ਸਰ ਦਾਰਾ ਸਿੰਘ ਜੀ ਪੰਚਾਇਤ ਮੈਂਬਰ ਪਿੰਡ ਦੁਰਚਪੁਰ ਸਰ ਜਿਹੜੇ ਪਿੰਡ ਕਵਟਾ ਦੇ ਦਾਰਾ ਸਿੰਘ ਦਾ ਜੀ ਰੁਸਤਮਹਿੰਦ ਠੀਕ ਹੈ ਜੀ ਐਲੀਮੈਂਟਰੀ ਸਕੂਲ ਦੁਰਚਪੁਰ ਕੀ ਮਸਲਾ ਆ ਜਿਹੜਾ ਰੋਖਾਂ ਦੀ ਇਹ ਮਸਲਾ ਸਰ ਨਾਲ ਕੁਝ ਵੀਡੀਓ ਬਣਾ ਲਓ ਸਾਡੀ ਆਤਾਰ ਦੀ ਇਹ 11000 ਵੋਟ ਨਿਕਲੀ ਹੈ ਜੀ ਲੈਨ ਇਧਰ ਨੂੰ ਉੱਥੇ ਆ ਜਾਓ ਉੱਥੋਂ ਤੁਰ ਪਿੰਨੇ ਦਰਖਤਾਂ ਨੂੰ ਅੱਛਾ ਜੀ ਕੋਈ ਨਹੀਂ ਦਰਖਤ ਨੂੰ ਛੋੜ ਕਰ ਲੈ ਤਾਂ ਮਤਲਬ ਜਿਹੜਾ ਦਰਖਤਲਾ ਲੱਗਦਾ ਹੀ ਜੈ ਸਾਹਿਬ ਉਹਨਾਂ ਨੇ ਵੇਖ ਕੇ ਮੌਕਾ ਤੇ ਉਹਨਾਂ ਨੇ ਲੈਨ ਪਾਸ ਕੀਤੀ ਹੈ ਜੀ ਠੀਕ ਹੈ ਜੀ ਮਤਲਬ ਉਹਨਾਂ ਨੇ ਕਹਿੰਦਾ ਭਾਵੇਂ ਇੱਕ ਦਰਖਤ ਲੱਗਦਾ ਸੀ ਉਹਨੂੰ ਕਟਵਾ ਦਿੱਤਾ ਹੈ ਆਪਾਂ। ਆਪਾਂ ਹੋਰ ਵੀ ਕਟਵਾ ਸਕਦੇ ਹਾਂ। ਮਸਲਾ ਇਹ ਚੀਜ਼ ਦਾ ਇਹਨਾਂ ਨੇ ਫਰਕੇ ਦੇਖੋ ਉੱਥੇ ਜਿਹੜੇ ਚਾਰ ਰੁਖ ਲੱਗਦੇ ਸੀ ਦੋ ਤੇ ਨਾਲ ਲੱਗਦੇ ਆ। ਬਾਕੀ ਆ ਸਾਰੇ ਘੇਰੇ ਘੇਰੇ ਦਰਖਤ ਹੀ। ਇਹਨਾਂ ਨੇ ਸਾਰੇ ਕਰਵਾਤੇ ਇਹਨਾਂ ਪੁੱਛੋ ਕਿ ਕਿਹੜੀ ਤਾਰ ਲੱਗਦੀ ਆ। ਕੀ ਨੁਕਸਾਨ ਹੋਣਦੇ ਇੱਥੇ? ਕੋਈ ਮਤਾਂ ਪਾਇਆ ਇਹਨਾਂ ਨੇ ਕੋਈ ਕੋਈ ਮਤਾਂ ਨਹੀਂ ਜੇ ਪਾਇਆ। ਕੋਈ ਇਹਦੇ ਵਿੱਚ ਲਿਖਿਆ ਨਹੀਂ ਜੀ ਉਹਨਾਂ ਨੇ ਸਾਨੂੰ ਮਤਾ ਵਖਾ ਦੇਣਾ ਤੇ ਅੱਜ ਭਾਜ ਨੇ ਸਰਕਾਰੀ ਕਾਗਜ ਲਿਓਣ ਜਿੱਥੇ ਮਤਾ ਪਾਇਆ। ਜਿਹੜੀਆਂ ਬੀਬੀਆਂ ਗਮਰਾਹ ਕੀਤੀਆਂ ਬੱਚਿਆਂ ਦੇ ਮਾਪਿਓ ਮਾਪੇ ਮਿਲਣੀ ਇਹਨਾਂ ਨੇ ਕਮੇਟੀ ਬਣਾਈ ਸੀ ਉਹਦੇ ਵਿੱਚ ਜਿੱਦਣ ਚੇਅਰਮੈਨ ਦੇ ਸਾਈਨ ਕਰਾਏ ਇਹਨਾਂ ਨੇ ਚੇਅਰਮੈਨ ਦੇ ਸਾਈਨ ਇੱਕ ਖਾਲੀ ਪੇਜ ਤੇ ਕਰਾਏ ਇਹਨਾਂ ਨੇ 420 ਦਾ ਪਰਚਾ ਤੇ ਪੀਲਾ ਗਿਆ ਲਉ ਬੰਦੀ ਆ ਕਾਰਵਾਈ ਹੁੰਦੀ ਆ ਕਿਉਂਕਿ ਚਿੱਟੇ ਕਾਗਜ਼ ਤੇ ਸਾਈਨ ਕੋਈ ਕਰਾ ਹੀ ਨਹੀਂ ਸਕਦਾ ਚਾਹੇ ਕੋਈ ਕੋਈ ਬੰਦਾ ਹੋਵੇ ਚਾਹੇ ਮਾਰਾ ਚਾਹੇ ਕੋ ਤਗੜਾ ਵੀ ਆ ਠੀਕ ਆ ਜੀ ਫੇਰ ਉਹ ਕੋ ਬੜਾ ਇੱਕੇ ਦੇ ਵੱਲੋਂ ਗਿਆ ਇਹ ਦੀ ਮਿਲੀ ਭੂਗ ਤੇ ਸਰਪੰਚ ਦੀ ਨਾਲ ਤੇ ਪੀਚੇ ਦੀ ਸਤਿੰਦਰ ਸਿੰਘ ਮਨਦੀਪ ਕੋ ਸਰਪੰਚਾ ਹਸਨਾਮ ਸਿੰਘ ਲਾਈ ਜਿਹੜੀ ਚੇਅਰਮੈਨ ਬਣਾਈ ਗਈ ਉਸ ਦਾ ਵੀ ਕਹਿਣਾ ਆ ਕਿ ਮੇਰੇ ਕੋਲ ਨਾ ਕੋਈ ਮੋਰ ਆ ਨਾ ਕੋਈ ਮੇਰੇ ਕੋਲ ਗੱਲ ਨਾ ਕੋਈ ਬਾਤ ਓਕੇ ਨਹੀਂ ਮੇਰੀ ਮੋਰ ਕਿੱਥੋਂ ਜੂਸ ਹੋਗੀ ਕਿਵੇਂ ਦੇਖਦੇ ਜੋ ਇਹ ਸਰ ਇਹ ਟੀਚਰ ਦੱਸਣਗੇ ਮੋਰ ਕਿੱਥੋਂ ਲੈਂਦੀ ਆ ਟੀਚਰ ਦੱਸਣਗੇ ਵੀ ਇਹ ਦੋ ਨੰਬਰ ਦਾ ਕੰਮ ਕਿਵੇਂ ਕਰਵਾਇਆ ਗਿਆ ਇੱਕ ਬੰਦੇ ਦੇ ਸਰਦਾਰ ਭਗਵੰਤ ਮਾਨ ਸਿੰਘ ਹੋਣੀ ਪਿੰਡੋਂ ਪਿੰਡ ਜਾ ਕੇ ਵਿਕਾਸ ਕਰਦੇ ਐ ਐਮਐਲਏ ਸਾਹਿਬ ਸਾਡੇ ਬਹੁਤ ਵਧੀਆ ਨੇਕ ਇਨਸਾਨ ਆ ਵਿੰਡੋ ਪਿੰਡ ਜਾ ਕੇ ਸਕੂਲਾਂ ਦਾ ਵਿਸਤਾਰ ਕਰਦੇ ਆ ਵਿਖੰਦੇ ਆ ਨੀ ਪੱਥਰ ਰਖੰਦੇ ਆ ਬਹੁਤ ਵਧੀਆ ਮਤਲਬ ਤਰੀਕੇ ਨਾਲ ਕੰਮ ਕਰਦੇ ਆ ਇੱਕ ਬਨੇ ਹੀ ਤੱਕੇ ਸਾਈ ਕਰਦੇ ਆ ਕਾਨੂੰਨ ਦੋਦ ਨਹੀਂ ਨਾ ਹੋਣੇ ਕਾਨੂੰਨ ਤੇ ਇੱਕ ਹੀ ਆ ਜੀ ਜੇ ਗ੍ਰਾਂਟ ਆਉਂਦੀ ਆ ਗ੍ਰਾਂਟ ਨੂੰ ਜੂਸ ਕਰਨਾ ਸਾਡੇ ਦਰਖਤ ਵਡਾ ਕੇ ਇਹ ਗ੍ਰਾਂਟ ਦੇ ਵਿੱਚ ਕਿਦਾਂ ਵਰਤ ਲੈਣਗੇ ਜੀ ਸਾਡੀ ਸਹਿਮਤੀ ਤੋਂ ਬਿਨਾ ਪੰਚਾਇਤ ਦੇ ਕੋਈ ਪੰਚਾਇਤ ਦਾ ਸਾਡਾ ਮਤ ਨਹੀਂ ਪਿਆ ਬਾਕੀ ਰਹੀ ਦੂਜੀ ਗੱਲ ਇਹਨਾਂ ਕੋ ਸਰਕਾਰੀ ਮਤਾ ਸਾਡਾ ਲੈਵਣ ਜੇ ਤੇ ਪਾਇਆ ਤੇ ਅਸੀਂ ਇਹਨਾਂ ਨੂੰ ਦੱਸ ਦਿੰਨੇ ਆ ਤੇ ਲੈ ਆਉ ਮਾ ਤਾਂ ਗਰਮੀ ਆ ਰਹੀ ਪਰ ਬੱਚਿਆਂ ਦਾ ਕੀ ਬਣੂਗਾ ਬੱਚਿਆਂ ਦਾ ਸਰਦਾਰ ਜੀ ਬੱਚਿਆਂ ਦਾ ਤੇ ਘਰੋਂ ਸਾਤਾ ਸਾਨੂੰ ਲਿਆਉਣਾ ਪਿਆ ਕਰੂ ਇੱਕ ਬੱਚੇ ਦਾ ਹੂੰ ਵੀ ਸਾਵੇਂ ਸਾਰ ਤੇ ਹੂੰ ਬੱਚੇ ਕਿੱਥੇ ਸਾਡੇ ਖੇਡਣਗੇ ਹੂੰ ਇਹ ਕਹਿੰਦੇ ਜੀ ਅਹੀਂ ਆ ਬਿਲਡਿੰਗ ਉੱਚੀ ਕਰਾਤੀ ਅਹੀਂ ਆ ਚਾਰਦਵਾਰੀ ਕਰਦੀ ਚਾਰਦਵਾਰੀ ਤਾਂ ਪਹਿਲਾਂ ਵੀ ਪਹਿਲਾਂ ਬਿਲਡਿੰਗ ਜ਼ਰੂਰੀ ਆ ਹੂੰ ਚਾਰਦਵਾਰੀ ਜ਼ਰੂਰੀ ਨਹੀਂ ਪਹਿਲਾਂ ਬਿਲਡਿੰਗ ਜ਼ਰੂਰੀ ਆ ਕੀ ਇਨਸਾਫ ਚਾਹੁੰਦੇ ਜਣਕੀ ਇਨਸਾਫ ਅਹੀਂ ਚਾਹੁੰਦੇ ਆ ਵੀ ਦੇ ਦੋ ਸਰਕਾਰ ਨੂੰ ਪਤਾ ਹੀ ਆ ਵੀ ਇਹ ਤੇ ਡਿਸੀਜਨ ਲਿਆ ਜਾਵੇ ਵੀ ਬੰਦੀ ਕਾਰਵਾਈ ਇਹਨਾਂ ਦੇ ਹੋਣੀ ਚਾਹੀਦੀ ਹੈ ਜਿਹੜਾ ਅੱਗੇ ਤੋਂ ਕਿਸੇ ਨੂੰ ਨੱਥ ਪਾਜੇ ਇਹ ਜਿਹੜਾ ਸਾਡੇ ਪਿੰਡ ਦਾ ਜਾਂ ਕਿਹੇ ਵੀ ਪਿੰਡ ਦਾ ਵਾ ਇਹ ਜਿਹੜਾ ਵਾ ਮਸਲਾ ਨਾ ਉਠੇ ਕੀ ਨਾਮ ਤੇ ਤੁਹਾਨੂੰ ਸਕੂਲ ਦੇ ਵਿੱਚ ਕੋ ਚੇਅਰਮੈਨ ਬਣਾਇਆ ਸੀ ਹਾਂਜੀ ਸਰ ਨਾਮ ਪਰਮਜੀਤ ਕੌਰ ਤੇ ਇਥੇ ਤੁਹਾਨੂੰ ਸਕੂਲ ਦੇ ਚੇਅਰਮੈਨ ਦਾ ਉਧਰ ਦਿੱਤਾ ਹੈ ਹਾਂਜੀ ਤੇ ਜਿਹੜੇ ਰੁਕ ਕਟਾਏ ਆ ਕੀ ਤੁਹਾਡੇ ਕੋ ਸਾਈਨ ਕਰਾਏ ਮਤਾ ਪਾਇਆ ਕੀ ਤੁਹਾਡੇ ਕੋ ਕੀ ਕਿਹਾ ਤੁਹਾਨੂੰ ਦੁੱਖਾਂ ਬਾਰੇ ਸਾਨੂੰ ਕੁਝ ਨਹੀਂ ਪਤਾ ਹੈ ਅੱਛਾ ਜੀ ਅੰਨੇ ਕੋਈ ਗੱਲ ਹੋਈ ਨਹੀਂ ਹਾਂ ਕੀ ਕਹਿੰਦੇ ਸੀ ਤੁਹਾਨੂੰ ਜਦੋਂ ਸਾਈਨ ਕਰਾਏ ਸਰ ਕੁਝ ਵੀ ਨਹੀਂ ਕਿਹਾ ਸਭ ਨੇ ਹਾਂ ਸਾਈਨ ਇੱਥੇ ਕਰਦੇ ਆਂ ਤੇ ਨਾ ਰੁੱਖ ਵੜਾਏ ਤੁਹਾਨੂੰ ਪਤਾ ਹੀ ਨਹੀਂ ਹੈਗਾ ਇਹ ਬਾਰੇ ਇਹ ਗੱਲ ਤੁਹਾਨੂੰ ਪਤਾ ਹੀ ਨਹੀਂ ਹੈਗਾ ਅੱਛਾ ਜੀ ਤੁਹਾਨੂੰ ਦੱਸਿਆ ਗਿਆ ਕਿ ਰੁੱਖ ਵਧਣੇ ਆ ਕੀ ਇਹ ਸਭ ਤੋਂ ਵੱਡੀਆਂ ਇਹ ਗੱਲ ਤਾਂ ਤੁਹਾਨੂੰ ਪਤਾ ਹੀ ਨਹੀਂ ਹੈਗਾ ਹਾਂ ਤੇ ਫਿਰ ਕੀ ਕਹਿਣਾ ਚਾਹੋਗੇ ਜਿਵੇਂ ਹਰਿਆ ਭਰਿਆ ਸਕੂਲ ਸੀ ਐਸ ਵੇਲੇ ਜਿਹੜਾ ਖੰਡਰ ਬਣਾ ਦਿੱਤਾ ਗਿਆ ਕਿਉਂਕਿ ਅਗਾਂਹ ਦੀ ਗਰਮੀ ਵੀ ਹੋਣੀ ਆ ਤੇ ਰੁੱਖਾਂ ਦੀ ਇਹ ਤਾਂ ਚਲਿਆ ਹੈਗਾ ਕਿ ਰੁੱਖ ਚਾਹੀਦੇ ਬੱਚਿਆਂ ਵਾਸਤੇ ਪਰ ਉਹ ਤੇ ਇਹਨਾਂ ਨੂੰ ਪਤਾ ਹੋਊਗਾ ਸਾਰਾ ਜੋ ਇਹਨਾਂ ਤੇ ਅਰੇ ਅੰਗਾ ਆ ਸਾਰੀ ਤੁਹਾਡੇ ਸੁੱਟ ਰਹੇ ਆ ਕਿਉਂਕਿ ਤੁਹਾਡੀ ਮੋਹ ਲੱਗੀ ਸੈਣ ਹੋਈ ਆ ਸਰ ਉਹ ਇਹਨਾਂ ਨੇ ਮੋਹ ਤੇ ਸੰਕਰ ਆਪਾਂ ਨੂੰ ਇਹਨਾਂ ਦੇ ਗੱਲਾਂ ਥੋੜਾ ਪਤਾ ਹੈਗਾ ਸੀ ਮੋਹ ਤੋੜੀ ਆ ਜਾਂ ਨਹੀਂ ਮੋਹ ਮੇਰੇ ਕੋਲ ਨਹੀਂ ਹੈਗੀ ਇਹਨਾਂ ਨੂੰ ਪਤਾ ਮੋਹ ਕਿਹਦੇ ਕੋਲ ਤੁਹਾਡੀ ਮੇਰੇ ਕੋਲ ਵੀ ਨਹੀਂ ਹੈਗੀ ਇਹਨਾਂ ਨੂੰ ਪਤਾ ਹੋਗਾ ਇਹਨਾਂ ਨੇ ਲਵਾਈ ਹੋਗੀ ਅੱਛਾ ਇਹਨਾਂ ਨੇ ਕੋਈ ਡਿਕੇਟ ਮੋਹ ਬਣਾ ਕੇ ਰੱਖੀ ਹੋਈ ਜੀ ਤੇ ਇਹ ਤਾਂ ਸਾਰੇ ਇਹਨਾਂ ਨੂੰ ਪਤਾ ਹੋਗਾ ਕਾਨੂੰਨ ਨਹੀਂ ਕਿਸੇ ਹੋਈ ਮੋਹ ਕੇ ਨਹੀਂ ਹੋਈ ਤੁਹਾਨੂੰ ਦਿੱਤੀ ਨਹੀਂ ਮੋਹ ਰਹੀ ਨਹੀਂ ਸਰ ਇਸ ਸਕੂਲ ਦੇ ਟੀਚਰ ਨੇ ਕੀ ਨਾਮ ਹੈ ਦਾ ਹਾਂਜੀ ਸਰ ਕੀ ਨਾਂ ਤੇ ਕਿਹੜਾ ਪਿੰਡ ਹੈ ਪਿੰਡ ਹੈ ਉਹ ਵੀ ਦੁਰਜੀਪੁਰ ਜੀ ਨਾਮ ਸੁਖਿੰਦਰ ਸਿੰਘ ਜੀ ਤੇ ਕੀ ਹੈ ਮਾਮਲਾ ਜਿਹੜਾ ਸਕੂਲ ਦੇ ਵਿੱਚ ਰੁੱਖ ਰਖ ਵੱਡੇ ਗਏ ਮਾਮਲਾ ਜੀ ਇਹੋ ਹੀ ਆਏ ਹੁਣ ਆਹ ਵੇਖ ਲਓ ਸਾਰੇ ਉਦਾਂ ਹੀ ਪਏ ਆ ਕਿਸੇ ਨੂੰ ਇਹਨਾ ਪੁੱਛਿਆ ਨਹੀਂ ਪੁੱਛਿਆ ਨਹੀਂ ਤੇ ਹੁਣ ਸਾਰੇ ਵਿੱਚ ਰੁੱਖ ਜਿਹੜੇ ਆ ਬਾਬਿਆਂ ਨੇ ਜਾਮ ਨੂੰ ਲਵਾਏ ਉਹ ਵੀ ਵਡਾ-ਬੜੂ ਦਿੱਤੇ ਸਾਰੇ ਨਾ अच्छा ते जी, ड़क, जी। ते 13 14 ਰੁੱਖ ਵੱਡੇ ਆ ਜੀ اچھا ਜੀ ਉਹ 1 2 ਬਚ ਗਏ ਜਦੋਂ ਮੁੜ ਕੇ ਡੱਕੇ ਆਣ ਕੇ ਤੇ ਫੇਰ 1 2 ਰਹਿ ਗਏ ਆ ਜੀ اچھا ਜੀ ਤੇ ਨਿਆਣੇ ਹੋਣ ਇੱਥੇ ਸਾਰੇ ਸਾਮੇ ਸੂਵੇਂ ਸਾਰੇ ਬੰਦੇ ਹੀ اچھا ਤੇ ਕੋਈ ਪੰਚਾਇਤ ਦਾ ਮਤਾ ਨਹੀਂ ਕੁਛ ਨਹੀਂ ਜੀ ਇਹ ਰਲਈ ਭੁਗਤਣਾ ਦੋਨੇ ਸਰਪੰਚ ਤੇ ਮਾਰਖੀ ਵੀ ਨਾ اچھا ਜੀ ਇਹਨਾਂ ਦੋਨਾਂ ਨੇ ਵਢਾਲਿਆ ਜੀ ਕੀ ਇਨਸਾਫ ਚਾਹੁੰਦੇ ਜੀ ਕੀ ਇਨਸਾਫ ਹੁਣ ਚਲੋ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ ਬਾਕੀ ਤੁਸੀਂ ਸਾਰਾ ਵੇਖ ਲਓ ਲੋਕਾਂ ਨੂੰ ਬਿਲਕੁਲ ਗਵਾਹ ਕਰਕੇ ਤੇ ਉਹਨਾਂ ਦੇ ਸਾਈਨ ਕਰਾਏ ਇਹਨਾਂ ਜਿਹੜੀਆਂ ਦੂਜੀਆਂ ਬੀਬੀਆਂ ਦੇ ਕੋਈ ਨਹੀਂ ਹਾਂਜੀ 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 ਵੀਰੇ ਕੀ ਨਾਮ ਆਪਣਾ ਐ ਲਖਵਿੰਦਰ ਸਿੰਘ ਜੀ ਕੀ ਕੰਮ ਕਰਦੇ ਆਪਾਂ ਲੱਕੜ ਦਾ ਦਰਖਤਾਂ ਦਾ ਬਵਾਰ ਤੁਸੀਂ ਕੂਲ ਦੇ ਵਿੱਚ ਰੁੱਖ ਵੱਡੇ ਨੇ ਹੁਣ ਇੱਥੇ ਬਵਾਦ ਚੱਲ ਰਿਹਾ ਕਿ ਤੁਹਾਨੂੰ ਪਤਾ ਸੀ ਇਹਦਾ ਮਤਾ ਪਿਆ ਜਾਂ ਕੀ ਗੱਲ ਬਾਤ ਆ ਕਿੰਨੇ ਰੁੱਖ ਵੱਢ ਲੈ ਕਿੰਨੇ ਸਾਡੀ ਮਾਸਟਰ ਨੇ ਸਾਨੂੰ ਸੱਦਿਆ ਸੀ ਮਾਸਟਰ ਨਾਲ ਗੱਲ ਹੋਈ ਜੀ ਹਾਂਜੀ ਮਾਸਟਰ ਨੇ ਮੁੜ ਕੇ ਸਰਪੰਚ ਨੂੰ ਸੱਦਿਆ ਸਾਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ ਇਹਨਾਂ ਮੁੜ ਕੇ ਪੈਸੇ ਸਾਡੇ ਕੋਲ ਮੰਗਿਆ 10000 ਅਸੀਂ ਚਲੇ ਗਏ ਜੀ ਬਾਅਦ ਸਾਨੂੰ ਦੂਜੇ ਦਿਨ ਕਿਤੇ ਜਿਹਦੇ ਨੇ ਨਾ ਫੋਨ ਕੀਤਾ ਉਹ ਤੇ ਸਾਡੀ ਹੋ ਗਈ ਗੱਲ ਤੁਸੀਂ ਆ ਕੇ ਗੱਲ ਕਰੋ ਫੇਰ ਕਰਦਿਆਂ ਕਰਦਿਆਂ 65000 ਚ ਸਕਦਾ ਹੋਇਆ ਜੀ ਹਾਂਜੀ ਦੋ ਤਿੰਨ ਦਿਨ ਅਸੀਂ ਵੜਦੇ ਰਹੇ ਪਹਿਲਾਂ ਕੋਈ ਗੱਲ ਨਹੀਂ ਹੋਈ ਤੇ ਸਾਨੂੰ ਉਸ ਦਿਨ ਪਤਾ ਲੱਗਾ ਜਦੋਂ ਅਸੀਂ ਟਰਾਲਾ ਲੱਦਿਆ ਉਸ ਦਿਨ ਫੇਰ ਪਿੰਡ ਦੇ ਬੰਦੇ ਆਣ ਕੇ ਤੇ ਉਹਨਾਂ ਨੇ ਢਕਾਇਆ ਜੀ ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਕੋਲ ਕੋਈ ਪਰਮਿਸ਼ਨ ਆ ਗਈ ਆ ਰੁੱਕ ਕੇ ਅਸੀਂ ਕਿਹਾ ਸੀ ਜੀ ਆਂਦੇ ਸਾਡਾ ਮਤਾਂ ਪਿਆ ਹਾਂਜੀ ਕਿਹਦੇ ਵੱਲੋਂ ਕਿਹਾ ਗਿਆ ਜੀ ਤੇ ਮਾਸਟਰ ਸਾਹਿਬ ਕੋ ਅੱਛਾ ਮਾਸਟਰ ਨੇ ਕਿਹਾ ਸੀ ਮੈਂ ਮਾਸਟਰ ਨੇ ਕੀਤਾ ਹਾਂਜੀ ਹਾਂਜੀ ਮਾਸਟਰ ਨੇ ਹੁਣ ਪੈਸੇ ਤਾਂ ਆ ਦੇਤਾ 65000 ਹਾਂਜੀ ਇਹਨਾਂ 65000 ਰੁਪਏ ਲੈ ਲਿਆ ਰੋਕਾ ਤੁਸੀਂ ਖੜਿਆ ਕੋਈ ਕਿ ਸਾਰੇ ਇੱਥੇ ਪਏ ਹਾਂਜੀ ਖੜੇ ਜੀ ਦੋ ਰੋਕਾ ਖੜੇ ਤਰੇਕਾਂ ਖੜੀਆਂ ਦੋ ਬਾਕੀ ਸਾਰੇ ਇੱਥੇ ਬਾਕੀ ਇੱਥੇ ਪਏ ਜੀ ਇਹ ਕੀ ਮੰਗ ਕਰਦੇ ਆ ਅਸੀਂ ਤੇ ਗਲਤੀ ਮੰਨਦੇ ਸਾਡੀ ਵੀ ਗਲਤੀ ਹੋ ਗਈ ਅਸੀਂ ਸਰਪੰਚ ਸਾਨੂੰ ਇਹ ਹੀ ਵੀ ਮੌਕੇ ਦਾ ਸਰਪੰਚ ਨਾਲ ਆ ਤੇ ਮਤਾਂ ਪਿਆ ਹੋਊਗਾ ਤੇ ਇਹ ਹੁਣ ਪਤਾ ਨਹੀਂ ਜਿਹੜਾ ਪਿਛਲਾ ਇਹ ਮੌਜੂਦਾ ਜਿਹਨੂੰ ਆਂਦੇ ਤੇ ਉਹ ਸਰਪੰਚ ਨਾਲ ਹੀ ਗੱਲ ਇਹ ਨਾਲ ਕੀਤੀ ਤੇ ਕੋਈ ਮੈਂਬਰ ਨਾਲ ਨਹੀਂ ਕੀਤੀ ਹੁਣ ਪਤਾ ਲੱਗਾ ਪਹਿਲਾਂ ਸਾਨੂੰ ਇਹੋ ਕਿਹਾ ਸੀ ਕਿ ਸਾਡਾ ਸਾਰਾ ਮਤਾ ਪਿਆ ਵਾ ਕੋਈ ਡਰਨ ਵਾਲੀ ਗੱਲ ਨਹੀਂ ਮੈਂ ਕਿਹਾ ਵੀ ਸੀ ਸਾਂਝੇ ਥਾਂ ਚ ਰਿਕਵਰਟ ਪੈਂਦੀ ਹੁੰਦੀ ਆ ਕੋਈ ਰਿਕਵਰਟ ਨਾ ਪਵੇ ਸਾਡੇ ਪੈਸੇ ਸਾਡੇ ਪੈਸੇ ਹਾਂਜੀ ਸਰ ਕੀ ਨਾਮ ਤੇ ਕਿਹੜਾ ਪਿੰਡ ਆ ਇਹ ਮੇਰਾ ਨਾਮ ਸਿੰਦਰ ਸਿੰਘ ਆ ਜੀ ਇਹ ਪਿੰਡ ਦੁਲਸੀਪੁਰ ਇੱਥੇ ਮੇਰੀ ਪੋਸਟਿੰਗ ਆ ਸਕੂਲ ਦੇ ਵਿੱਚ ਐਲੀਮੈਂਟਰੀ ਸਰ ਇੱਥੇ ਇਹ ਰੁੱਖ ਵੱਡੇ ਆ ਕਿਹਦੇ ਕੋ ਪਰਮਿਸ਼ਨ ਲਈ ਗਈ ਤੇ ਕਿੱਥੇ ਮਤਾ ਪਾਇਆ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਰੁੱਖਾਂ ਦਾ ਕਲੀਅਰ ਕਰਦਾ ਵੀ ਵੱਡੇ ਕਿਉਂ ਆ ਰੁੱਖ ਵੱਡੇ ਤਾਂ ਕਿ 11000 ਵੋਲਟੇਜ ਜਿਹੜੀ ਲਾਈਨ ਆ ਬਿਜਲੀ ਦੀ ਉਹ ਲੰਗਣ ਜਾ ਇੱਥੇ ਲੱਗੀ ਹੋਣੀ ਹੈ ਜੀ 15-20 ਦਿਨ ਹੀ ਹੋਇਆ ਔਰ ਜਿਹੜੇ ਰੋਖ ਹੀ तकरीबन 8 ਤੋਂ 10 ਜਿਹੜੇ ਸਪੈਸ ਦੀ ਉਹਦੇ ਨਾਲ ਲੱਗਦੇ ਸੀ ਠੀਕ ਹੈ ਉਹ ਜਦੋਂ ਵੀ ਮੰਨ ਲਓ ਮੀ ਆਇਆ ਜਾਂ ਨੇਰੀ ਆਈ ਜਦੋਂ ਵੀ ਉਹ ਟੱਚ ਹੋਣੇ ਸਮਝ ਲਓ ਵੀ 11000 ਵੋਲਟੇ ਜੜੀ ਫਟ ਤੋਂ ਖਿੱਚ ਲੈਂਦੀ ਹੈ ਤੇ ਜੇ ਬੱਚੇ ਕਿਸੇ ਦਾ ਨੁਕਸਾਨ ਹੁੰਦਾ ਉਹ ਤੇ ਜ਼ਿੰਮੇਵਾਰ ਮੈਂ ਆ ਠੀਕ ਹੈ ਮੈਂ ਆਪਣੀ ਐਸਐਮਸੀ ਕਮੇਟੀ ਦੇ ਜਿਹੜਾ ਉਹਨਾਂ ਨੂੰ ਬੁਲਾ ਕੇ ਗੱਲਬਾਤ ਕਰਕੇ ਮザ ਪਾ ਕੇ ਪ੍ਰੋਪਰ ਸਾਈਨ ਕਰਵਾ ਕੇ ਉਹਨਾਂ ਦੇ ਉਹ ਮਤਾ ਫਾਈਨਲ ਕਰਕੇ ਫਿਰ ਪਿੱਛੇ ਇੱਕ ਦੋ ਜਿਹੜੇ ਸੱਦੇ ਵੀ ਸੀ ਬੋਲੀ ਵਾਲੇ ਉਹਨਾਂ ਨੂੰ ਬੁਲਾ ਕੇ ਫਾਈਨਲ ਕੀਤਾ ਰਸ਼ੀਅਨ ਦੇ ਬੰਦੇ 65000 ਦਾ ਸੌਦਾ ਹੋ ਗਿਆ ਠੀਕ ਹੈ ਸਰ ਤੁਸੀਂ ਆਪਣੇ ਸਿੱਖਿਆ ਵਿਭਾਗ ਨੂੰ ਜਾਣੂ ਕਰਵਾਇਆ ਸੀ ਕਿ ਜਿਹੜੇ ਆ ਲੈਣਾਂ ਨੂੰ ਨਾਲ ਰੁਕ ਲੱਗਦੇ ਐ ਐਸਐਮਸੀ ਕਮੇਟੀ ਦਾ ਮਤਲਬ ਸਕੂਲ ਮੈਨੇਜਮੈਂਟ ਕਮੇਟੀ ਸਰ ਆਪਣੇ ਵਿਭਾਗ ਨੂੰ ਤੁਸੀਂ ਜਾਣੂ ਕਰਵਾਇਆ ਸੀ ਬਿਲਕੁਲ ਇਹਦਾ ਮਤਾ ਜਿਹੜਾ ਵਾ ਐਸਐਮਸੀ ਕਮੇਟੀ ਦਾ ਹਰੇਕ ਮਤਾ ਜਿਹੜਾ ਉਹ ਡਿਪਾਰਟਮੈਂਟ ਨੂੰ ਜਾਂਦਾ ਵਾ ਠੀਕ ਹੈ ਉਹ ਅੱਜ ਲੈ ਲੈਣ ਕੱਲ ਨੂੰ ਜਦੋਂ ਵੀ ਅਸੀਂ ਪਹੁੰਚਾਉਣਾ ਉਹ ਸਾਡੀ ਡਿਊਟੀ ਐ ਕੋਈ ਵੀ ਮਤਾ ਜਿਹੜਾ ਤੇ ਤੁਹਾਡੇ ਮਹਿਕਮੇ ਲੋਕ ਕਿਹੜੀ ਖ਼ਬਰ ਤੇ ਕਢਾਇਆ ਗਿਆ ਵੀ ਇਹਦੀ ਬੋਲੀ ਇੰਨੀ ਤਰੀਕ ਨੂੰ ਕਰਾਈ ਨਹੀਂ ਨਹੀਂ ਉਹ ਨਹੀਂ ਖ਼ਬਰ ਤੇ ਨਹੀਂ ਕਢਾਇਆ ਗਿਆ ਇਹਦੀ ਕੋਈ ਗੱਲ ਨਹੀਂ ਜਿਹੜਾ ਨਹੀਂ ਕਢਾਇਆ ਗਿਆ ਉਹ ਨਹੀਂ ਕਢ ਹਾਂ ਬਾਕੀ ਇੰਨਾ ਹੀ ਕਿ ਬੱਚਿਆਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਉਹ ਰੁੱਖ ਜ਼ਰੂਰ ਕੱਟਿਆ ਬਾਕੀ ਅਗਲੀ ਗੱਲ ਆ ਕਿ ਮੈਂ ਇੱਕ ਤੁਹਾਨੂੰ ਫੋਟੋਆਂ ਭੇਜੂਗਾ ਤੁਹਾਡੇ ਲਾਈਵ ਦੇ ਵਿੱਚ ਵੀ ਮੈਂ ਬੋਲ ਰਿਹਾ ਹਾਂ ਫੋਟੋਆਂ ਜ਼ਰੂਰ ਵਾਇਰਲ ਕਰਿਓ ਨਾਲ ਕਿ ਮੇਰੇ ਆਉਣ ਤੋਂ ਪਹਿਲਾਂ 3 ਮਹੀਨੇ ਪਹਿਲਾਂ ਸਕੂਲ ਦਾ ਹਾਲ ਕੀ ਸੀ ਔਰ ਅੱਜ ਕੀ ਹਾਲ ਹੈ ਮੈਂ ਤੁਹਾਨੂੰ ਵਟਸਐਪ ਕਰੂ ਚਲਾਇਓ ਜ਼ਰੂਰ ਸਰ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ ਪਰ ਰੁੱਖ ਤੁਸੀਂ ਆਪਦੀ ਮਰਜ਼ੀ ਨਾਲ ਵੜਾਏ ਆ ਫਿਰਕੇ ਹਾਂ ਬਿਲਕੁਲ ਐਸਐਨਸੀ ਕਮੇਟੀ ਦੀ ਜਿਹੜੀ ਆ ਸਾਡੀ ਹੋਈ ਇੱਥੇ ਮੀਟਿੰਗ ਹੋਈ ਚਾਹੇ ਚੇਅਰਮੈਨ ਬਣਾਈ ਪਰਮਜੀਤ ਗੌਰਵ ਆਂਦੀ ਮੇਰੇ ਕੋ देखो एसएमसी मेरी मेरी बात सुनो कोई भी एसएमसी कमिटी ਆ ਜਿਹਦੇ ਤੋਂ ਮਤਾ ਪੈਂਦਾ ਉਹ ਤੇ ਸਾਈਨ ਹੁੰਦਿਆ ਸਾਈਨ ਆਪਾਂ ਸਾਈਨ ਉਹੀ ਕਰਦਾਂ ਜਿਹੜਾ ਪੜਿਆ ਲਿਖਿਆ ਬੰਦਾ ਪੜ ਕੇ ਸਾਈਨ ਕਰਦਾ ਨਾ ਮੈਂ ਵੀ ਐਸ ਤਰ੍ਹਾਂ ਕੱਲ ਨੂੰ ਮੇਰੇ ਕੋਲ ਪੜੀ ਲਿਖਾ ਲੂਗਾ ਕਿ ਮੈਂ ਕੋ ਮੈਂ ਸਾਈਨ ਨਹੀਂ ਕੀਤੇ ਉਹ ਤਾਂ ਅਲੱਗ ਮੈਟਰ ਹੋ ਗਿਆ ਨਾ ਪਿੰਡ ਦਾ ਇਹਨਾਂ ਦਾ ਪਾਰਟੀ ਬਾਈ ਦਾ ਚੱਲਦਾ ਕੋਈ ਇੱਧਰ ਹੋ ਗਿਆ ਕੋਈ ਉੱਧਰ ਹੋ ਗਿਆ ਪਰ ਮੇਰਾ ਜਿਹੜਾ ਉਹ ਤਾਂ ਮੈਂ ਦੱਸਦਾ ਪਿੰਡ ਦਾ ਜਿਹੜਾ ਸਕੂਲ ਆ ਵਧੀਆ ਕੰਮ ਚੱਲ ਰਿਹਾ ਔਰ ਵਧੀਆ ਜਿਹੜਾ ਔਰ ਉਹਦੇ ਸਮਝ ਵੀ ਕਰਾਂਗੇ ਹਾਂ ਜਿਹੜਾ ਰੁੱਖਾ ਦਾ ਕੰਮ ਹੋਇਆ ਚੇਅਰਮੈਨ ਜਿਹੜੇ ਉਹ ਕਹਿੰਦੇ ਮੇਰੇ ਕੋ ਕੋਰੇ ਕਾਗਜ਼ ਤੇ ਸਾਈਨ ਕਰਾਏ ਗਏ ਸੀ ਪਰ ਮੇਰੀ ਮੋਰ ਅਜੇ ਤੱਕ ਮੈਨੂੰ ਨਹੀਂ ਮਿਲੀ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਮੈਨੂੰ ਸਕੂਲ ਦੇ ਚੇਅਰਮੈਨ ਬਣਾਇਆ ਵੇਖੋ ਮੇਰੇ ਆਉਣ ਤੋਂ ਪਹਿਲਾਂ ਦੇ ਚੇਅਰਮੈਨ ਹੈ ਤਕਰੀਬਨ 3-4 ਸਾਲ ਉਹਨਾਂ ਨੂੰ ਹੋ ਗਿਆ ਚੇਅਰਮੈਨ ਹੀ ਕਰਦੇ ਆ ਸੋ ਪਿਛਲੇ ਮਸਿਆਂ ਦੇ ਵੀ ਉਹਨਾਂ ਦੇ ਸਾਈਨ ਆ ਪ੍ਰੋਪਰ ਇਹਦੇ ਤੇ ਵੀ ਉਹਨਾਂ ਦੇ ਸਾਈਨ ਆ ਸਾਈਨ ਤੋਂ ਜਿਹੜਾ ਵਾ ਮਤਲਬ ਜੇ ਉਹ ਮੁਕਰ ਦੇ ਵੀ ਆ ਜਿੱਦਾਂ ਵੀ ਆ ਸਾਈਨ ਤਾਂ ਸਾਈਨ ਹੀ ਆ ਵੇਖੋ ਪੜਿਆ ਲਿਖਿਆ ਬੰਦਾ ਹੀ ਸਾਈਨ ਕਰਦਾ ਦੂਜਾ ਤੇ ਗੁੱਠੇ ਹੀ ਲਾਉਂਦਾ ਠੀਕ ਹੈ ਜੇ ਸਾਈਨ ਕੀਤੇ ਆ ਪੜ ਕੇ ਕੀਤੇ ਆ ਉਹਨਾਂ ਨੇ ਬਾਕੀ ਪਾਰਟੀ ਦਾ ਜੀ ਚੱਲਦੀ ਐ ਸਪੀਡ ਤੇ ਬਹੁਤ ਵੱਡੇ ਲੈਵ ਉਹ ਇਹਨਾਂ ਦਾ ਪਿੰਡ ਦਾ ਮਸਲਾ ਤੁਸੀਂ ਫਿਰ ਆਪਣੀ ਗਲਤੀ ਮੰਨਦੇ ਹੋ ਫਿਰ ਮੈਂ ਆਪਦੀ ਮਰਜ਼ੀ ਦੇਖੋ ਜੋ ਸਚਾਈ ਮੈਂ ਉਹ ਬਿਆਨ ਕਰ ਰਿਹਾ ਕਿ 11000 ਵੋਲਟੇਜ ਮੈਂ ਜ਼ਿੰਮੇਵਾਰ ਸੀ ਕੁਝ ਵੀ 19 ਕੀ ਹੁੰਦੀ ਹੈ ਬੱਚੇ ਨਾਲ ਅੱਜ ਦਾ ਅੱਜ ਦਾ ਇਨਸੀਨਰੇਟਰ ਮੈਂ ਦੱਸ ਦਿੰਨਾ ਇਥੋਂ ਕੰਮ ਚੱਲ ਰਿਹਾ ਫੱਟੇ ਬੱਲੀਆਂ ਲੈ ਕੇ ਮੁੰਡਾ ਚੱਲਿਆ ਸੀ ਇਥੋਂ ਉਹ ਸਾਈਡ ਤੇ ਹੋ ਗਈ ਉਹਦੀ ਰੇੜੀ ਤੇ ਉਹਦੀ ਲੱਤ ਟੁੱਟ ਗਈ ਉਹਨੂੰ ਐਡਮਿਟ ਕਰਾ ਕੇ ਆਇਆ ਠੀਕ ਹੈ 20-25000 ਰੁਪਏ ਗਰੀਬ ਤੇ ਲੱਗਣਾ ਵਾ ਠੀਕ ਹੈ ਉਹ ਵੀ ਮੈਂ ਆਪਣੀ ਤਨਖਾਹ ਚੋਂ ਹੀ ਲਾਉਣਾ ਵਾ ਔਰ ਇਸ ਪਿੰਡ ਦੇ ਵਿੱਚ ਜਿੰਨੇ ਕੋ ਹੁਣ ਤੱਕ ਪੈਸੇ ਆਏ ਉਹ ਤੋਂ ਵੱਧ ਹੀ ਲੱਗੇ ਹੋਣਗੇ ਪ੍ਰੋਪਰ ਡਿਪਾਰਟਮੈਂਟ ਨੂੰ ਸਾਰੀ ਉਹਦੀ ਜਾਣਕਾਰੀ ਹੈ ਜੰਗਲਾਤ ਵਿਭਾਗ ਦੇ ਅਧਿਕਾਰੀ ਆਏ ਸੀ ਉਹ ਕੀ ਕਹਿ ਕੇ ਗਏ ਤੁਹਾਨੂੰ ਬਿਲਕੁਲ ਜੰਗਲਾਤ ਵਿਭਾਗ ਦੇ ਆਪਣੇ ਅਧਿਕਾਰੀ ਆਏ ਉਹਨਾਂ ਦੀ ਕਾਲ ਆਈ ਸੀ ਮੈਨੂੰ ਜੋ ਮੈਂ ਮਤਾ ਪਾਇਆ ਸੀਗਾ ਉਹਨਾਂ ਨੂੰ ਮੈਂ ਕਾਪੀ ਦਿੱਤੀ ਆ ਜੋ ਬਣਦੀ ਕਾਰਵਾਈ ਉਹ ਕਰਨਗੇ ਮਨਜ਼ੂਰ ਹੈ ਆਪਾਂ ਨੂੰ ਕੋਈ ਚੱਕ ਹਾਂ ਜੀ ਸਰ ਕੀ ਨਾਮ ਹੈ ਆਪਣਾ ਮੇਰਾ ਪ੍ਰਕਾਸ਼ ਸਿੰਘ ਇੰਚਾਰਜ ਜੰਗਲਾਤ ਭਾਗ ਤੋਂ ਜੀ ਅਸੀਂ ਜੰਗਲਾਤ ਭਾਗ ਤੋਂ ਜੀ ਰਹੀਏ ਤੋਂ ਤੁਸੀਂ ਪਿੰਡ ਦੁੱਲਚੀਪੁਰ ਪਹੁੰਚੇ ਕੀ ਮਾਮਲਾ ਧਿਆਨ ਦੇ ਵਿੱਚ ਆਇਆ ਤੇ ਕੀ ਕਾਰਵਾਈ ਜਿਹੜੀ ਆ ਉਹ ਮਹਿਕਮੇ ਵੱਲੋਂ ਇੱਥੇ ਕੀਤੀ ਜਾਵੇਗੀ ਸੋ ਜਰਨਾ ਇਹਦੇ ਵਿੱਚ ਜੀ ਸਤਨਾਮ ਸਿੰਘ ਸਨ ਆਪਾਲ ਸਿੰਘ ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਜੀ ਜੀ ਅਮਰਸਰ ਜੀ ਜੀ ਉਹਦੇ ਵਿੱਚ ਉਹ ਸਾਨੂੰ ਮਾਰਕ ਹੋ ਕੇ ਆਈ ਆ ਵੀ ਦੁੱਲਚੀਪੁਰ ਪਿੰਡ ਦੇ ਵਿੱਚ ਕੁਝ ਦਰਖਤ ਕੱਟੇ ਗਏ ਸਰਕਾਰੀ ਸਕੂਲ ਦੇ ਅੰਦਰ ਜੀ ਜੀ ਅਸੀਂ ਸਾਨੂੰ ਆ ਰਹੇ ਅੱਜ ਦੇਖਣ ਆਇਆ ਤੇ ਆਣ ਕੇ ਮਾਸਟਰ ਜੀ ਸਤਿੰਦਰ ਸਿੰਘ ਜੀ ਨੂੰ ਪੁੱਛਿਆ ਵੀ ਇਹਦੇ ਭਾਗ ਦੇ ਵਿੱਚ ਸਾਢੇ ਕਰੋੜ ਰਿਜ਼ਰਵ ਕੀਮਤ ਤੁਹਾਨੂੰ ਲਵਾਈ ਆ ਜਾਂ ਨਹੀਂ ਉਹ ਕਿਤੇ ਨਹੀਂ ਹਾਂ ਪਰ ਲੱਗ ਕੇ ਇਹ ਬੰਦਾ ਵੀ ਇਹਨਾਂ ਵੱਲੋਂ ਪੰਚਾਇਤ ਨਾਲ ਸਹਿਮਤ ਹੋ ਕੇ ਉਹ ਆਪਾਂ ਮਤਾ ਪਵਾਉਂਦੇ ਮਤੇ ਦੇ ਅਧੀਨ ਉਹ ਸਾਢੇ ਕੋਹਾਂ ਦੀ ਰਿਜ਼ਰਵ ਕੀਮਤ ਵਾਸਤੇ ਤਾਂ ਫਿਰ ਅਸੀਂ ਇਹਨਾਂ ਦਰਖਤਾ ਨੂੰ ਮਾਰ ਕਰਕੇ ਜਾਂਦੇ ਹਾਂ ਉਹਦੀ ਜੋ ਹੀ ਬਣਦੀ ਕੀਮਤ ਹੋਊਗੀ ਉਹ ਇਹਨਾਂ ਨੂੰ ਪਿੰਡ ਨੂੰ ਤੇ ਪਲੱਸ ਡੀਓ ਸਾਹਿਬ ਹੁੰਦੇ ਜੀ ਇਹਨਾਂ ਦੇ ਮਾਸਟਰ ਉਹਨਾਂ ਨੂੰ ਸੂਚਿਤ ਵਾਸਤੇ ਤੇਜਾ ਜਾਂਦਾ ਹਾਂ ਹਾਂਜੀ ਸਰ ਇਹਨਾਂ ਦਾ ਫਰਜ ਬੰਦਾ ਸੀ ਆਪਣੇ ਮਹਿਕਮੇ ਨੂੰ ਲਿਖ ਦੇ ਤੇ ਉਹ ਜੰਗਲਾਤ ਵਿਭਾਗ ਤੋਂ ਪਰਮਿਸ਼ਨ ਲੈਂਦੇ ਤੇ ਖਬਰ ਦੇ ਵਿੱਚ ਕੋਈ ਐਡ ਆਉਂਦੀ। ਬਿਲਕੁਲ ਜੀ ਉਹਦੀ ਜੋ ਵੀ ਕੀਮਤ ਲੱਗਦੀ ਉਹਦੇ ਵਿੱਚ ਭਾਵੇਂ 2000 ਰੁਪਏ ਭਾਵੇਂ 5000 ਰੁਪਏ ਉਤੋਂ ਪਲੱਸ ਜਿਹੜਾ ਕਿ ਉਹ ਦਰਖਤਾਂ ਦੀ ਮਤਲਬ ਕਿ ਉਹ ਵੇਚ ਸਕਦੇ ਸੀ। ਹੁਣ ਸਰ ਕਿਹਦੇ ਤੇ ਕਾਰਵਾਈ ਹੋਊਗੀ? ਇਹ ਇਹਨਾਂ ਅਸੀਂ ਤੇ ਆਪਣੇ ਵੱਲੋਂ ਜੋ ਵੀ ਇਹਨਾਂ ਲਿਖ ਕੇ ਲੈ ਚੱਲੇ ਉਹ ਬਣਦੀ ਜੋ ਵੀ ਭਾਗੀ ਕਾਰਵਾਈ ਹੋਵੇ ਸਾਡੇ ਡਿਪਾਰਟਮੈਂਟ ਦੇ ਵੱਲੋਂ ਉਹ ਕਰ ਦਿੱਤੀ ਜਾਵੇ। ਟੀਚਰ ਦੇ ਕੇ ਸਰਪੰਚ ਦੇ ਵੀ। ਇਹ ਦੋਨਾਂ ਤੇ ਹੀ।